ਗੁਣਵੰਤੀ ਦਾ ਅਰਥ ਹੈ ਜਿਹੜੀ ਗੁਣਾਂ ਦੀ ਖਾਨ ਹੈ। ਉਂਝ ਵੈਸੇ ਜਿਹੜਾ ਕੁਚੱਜੀ ਸ਼ਬਦ ਹੈ, ਇਹ ਜਦੋਂ ਹੁਣ ਆਪਾਂ ਅਰਥ ਕਰਾਂਗੇ, ਮੈਂ ਸੱਚੀ ਸਾਰਾ ਦਿਨ ਜਦੋਂ ਇਹ ਸ਼ਬਦ ਪੜ੍ਹੀ ਗਿਆ ਪੜ੍ਹੀ ਗਿਆ, ਮਨ ਚ ਆਇਆ ਵੀ ਵਿਦਵਾਨਾਂ ਨੇ ਇਹਦੀ ਭੂਮਿਕਾ ਦਿੱਤੀ ਹੈ। ਵਲਾਇਤ ਵਾਲੀ ਜਨਮ ਸਾਖੀ ਚ ਲਿਖਿਆ, ਕਿਉਂਕਿ ਮੈਂ ਉਹਨੂੰ ਥੋੜਾ ਜਿਹਾ ਦੁਹਰਾ ਦੇਣਾ, ਸੰਪਰਦਾਇ ਟੀਕਾਂ ਵਿੱਚ ਇਹ ਮਿਲਣਗੇ ਜੀ। ਕਹਿੰਦੇ ਨੇ ਜਦੋਂ ਸਤਿਗੁਰੂ ਅਸਾਮ ਗਏ ਨੇ ਨਾ, ਜਿਹਨੂੰ ਨੂਰ ਸ਼ਾਹ ਜਾਦੂਗਰਨੀ ਆਪ ਸੁਣਦੇ ਹੋਵੋਗੇ, ਜਾਦੂਗਰਨੀ ਮਿਲੀ ਜਿਹੜੀ। ਪਰ ਮੈਂ ਅੱਜ ਇਹ ਵੀ ਸੋਚ ਰਿਹਾ ਸਾਂ, ਨਾ ਬੰਦਿਆਂ ਵਾਲਾ ਤੇ ਮੁਸਲਮਾਨਾਂ ਵਾਲਾ ਹੈ ਔਰਤ, ਅਸੀਂ ਸਾਰੇ ਵੀ ਕਹਿੰਦੇ ਹਾਂ ਨੂਰ ਸ਼ਾਹ ਜਾਦੂਗਰਨੀ। ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜਗਤ ਜਲੰਦੇ ਨੂੰ ਠਾਰਨ ਗਏ, ਚੜਿਆ ਸੋਧਨ ਧਰਤ ਲੁਕਾਈ, ਉਸ ਵਕਤ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਅਸਾਮ ਗਏ ਨੇ, ਜਿਹਨੂੰ ਅੱਜ ਕੱਲ ਅਸਾਮ ਕਹਿੰਦੇ, ਉਸ ਵਕਤ ਉਸ ਇਲਾਕੇ ਨੂੰ ਕਹਿੰਦੇ ਸਨ ਕਾਮਰੂਪ, ਉਹਨੂੰ ਕੋਇਰ ਰੂਪ ਵੀ ਕਹਿੰਦੇ ਸਨ। ਉੱਥੇ ਸਤਿਗੁਰੂ ਪਹੁੰਚਦੇ ਆ, ਧਿਆਨ ਨਾਲ ਸੁਣਿਓ ਗੁਰਮੁਖੋ, ਉੱਥੇ ਜਦੋਂ ਮਹਾਰਾਜ ਪਹੁੰਚਦੇ ਆ ਤੇ ਉੱਥੇ ਕਿਹਾ ਜਾਂਦਾ ਵੀ ਸਾਰਾ ਇਲਾਕਾ ਜਿਹੜਾ ਬੀਬੀਆਂ ਜਾਦੂ ਟੂਣੇ ਜੰਤਰ ਮੰਤਰ ਬਹੁਤ ਕੁਝ ਕਰਦੀਆਂ ਸਨ। ਉਹਨਾਂ ਕੋਲ ਸੁਹਾਪਣ ਸੀ। ਇੱਕ ਵਿਦਵਾਨ ਕਹਿੰਦਾ ਉੱਥੋਂ ਦੇ ਮਰਦਾਂ ਦਾ ਜਿਹੜਾ ਚਿਹਰਾ ਸੀ ਉਹ ਇੰਨਾ ਸੁਹਾਪਣ ਵਾਲਾ ਨਹੀਂ ਸੀ। ਉਹ ਬੀਬੀਆਂ ਮਾਹਿਰ ਸਨ ਜੰਤਰ ਮੰਤਰ ਕਰਨ ਦੇ। ਇਉਂ ਕਹਿ ਲੋ ਬੰਦੇ ਨੂੰ ਮਾਨਸਿਕ ਤੌਰ ਤੇ ਅੱਜ ਵੀ ਯਾਦ ਰੱਖੋ, ਵਿਦਿਆ ਹੈ, ਬੜੀ ਪੁਰਾਣੀ ਵਿਦਿਆ ਹੈ। ਆਪਾਂ ਕਹਿੰਦੇ ਹਿਪਨੋਟਾਈਜ਼ ਕਰ ਦਿੱਤਾ ਜੀ, ਇਹ ਬੰਦਾ ਤਾਂ ਪਿੱਛੇ ਲਾ ਲਿਆ ਜੀ। ਅਸਲ 'ਚ ਹੈ ਤਾਂ ਵਿਦਿਆ ਹੀ ਨਾ। ਜਦੋਂ ਕੋਈ ਅਭਿਆਸ ਕਰਦਾ ਕਿਸੇ ਚੀਜ਼ ਦਾ, ਉਸ ਤਰਾਟਕ ਵਿੱਦਿਆ ਵਿੱਚੋਂ ਵੀ ਫਿਜ਼ੀਕਲ ਤੌਰ ਤੇ ਸੰਗਲ ਨਾ ਵੀ ਪਾਓ, ਪਰ ਬੰਦਾ ਖਿਆਲਾਂ ਨਾਲ ਵੀ ਬੰਦੇ ਨੂੰ ਆਪਣਾ ਗੁਲਾਮ ਬਣਾ ਲੈਂਦਾ। ਉਂਝ ਗੁਰਬਾਣੀ 'ਚ ਬੜੇ ਸ਼ਬਦ ਆਏ। ਇੱਕ ਗੁਰੂ ਗ੍ਰੰਥ ਸਾਹਿਬ ਸ਼ਬਦ ਹੁੰਦਾ, ਗੁਣ ਕਾਮਣ ਕਾਮਣ ਕਰੈ ਤੋ ਪਿਆਰੇ ਕੋ ਪਾਵੈ। ਆਮ ਤੌਰ ਤੇ ਕਈ ਵਾਰੀ ਤੁਸੀਂ ਦੇਖਣਾ, ਇਹਨੂੰ ਆਪਾਂ ਇੱਧਰ ਚੱਲਣਾ ਨਹੀਂ, ਕਿ ਟੂਣੇ ਧਾਗੇ ਕੀਤੇ ਜਾਂਦੇ ਆ। ਮੇਰਾ ਪਤੀ ਮੇਰੇ ਵੱਸ 'ਚ ਰਹੇ, ਮੇਰੀ ਗੱਲ ਮੰਨੇ, ਇਹ ਇਸ ਤਰ੍ਹਾਂ ਹੁੰਦਾ ਹੈ, ਧਾਗੇ ਤਵੀਤ ਟੂਣੇ। ਗੁਰੂ ਸਾਹਿਬ ਨੇ ਦਾ ਜ਼ਿਕਰ ਕੀਤਾ, ਕਹਿਣ ਲੱਗੇ ਗੁਣ ਕਾਮਣ ਕਾਮਣ ਕਰੇ, ਦੋ ਵਾਰੀ ਸ਼ਬਦ ਹੈ, ਇੱਕ ਕਾਮਣ ਦਾ ਅਰਥ ਟੂਣਾ, ਇੱਕ ਕਾਮਣ ਦਾ ਅਰਥ ਇਸਤਰੀ। ਕਹਿਣ ਲੱਗੇ ਧਾਗੇ ਤਵੀਤ ਤੇ ਰੱਖਾਂ ਲਿਆਉਣ ਨਾਲ ਪਤੀ ਵਸ ਨਹੀਂ ਹੋਣਾ। ਦੁਨਿਆਵੀ ਤੌਰ ਤੇ ਵੀ ਜੇ ਤੂੰ ਦੈਵੀ ਗੁਣਾਂ ਦਾ, ਚੰਗੇ ਗੁਣਾਂ ਦਾ ਟੂਣਾ ਕਰੇਂਗੀ ਤੇ ਪਤੀ ਵਸ ਗਏ। ਜੇ ਤੇਰੇ ਅੰਦਰ ਨਾਮ ਬੰਦਗੀ ਦੈਵੀ ਗੁਣ ਆ ਗਏ ਤੇ ਪ੍ਰਮਾਤਮਾ ਪਤੀ ਵੀ ਤੇਰੇ ਵਸ। ਇਹਦੇ ਦੋ ਅਰਥ ਨੇ, ਗੁਣ ਕਾਮਣ ਕਾਮਣ ਕਰੈ ਤਉ ਪਿਆਰੇ ਕੋ ਪਾਵੇ। ਹੁਣ ਇਹ ਨੂਰ ਸ਼ਾਹ ਕੌਣ ਸੀ? ਮੈਂ ਥੋੜੀ ਜਿਹੀ ਆਪ ਜੀ ਨੂੰ ਬੇਨਤੀ ਕਰਕੇ ਜਾਵਾਂਗਾ, ਜ਼ਿਆਦਾ ਡਿਟੇਲ ਚ ਨਹੀਂ। ਨਾਮ ਮੁਸਲਮਾਨਾਂ ਵਾਲਾ ਹੈ, ਔਰਤ ਬੀਬੀ ਹੈ। ਜਦੋਂ ਗੁਰੂ ਨਾਨਕ ਸਾਹਿਬ ਇੱਥੇ ਗਏ ਆ, ਉਦੋਂ ਵੀ ਜੰਤਰਾਂ ਮੰਤਰਾਂ ਦਾ ਬਹੁਤ ਜ਼ੋਰ ਸੀ। ਮੈਂ ਸ਼ਾਇਦ ਕੱਲ ਪਰਸੋਂ ਇੱਕ ਜਗ੍ਹਾ ਕਿਹਾ ਸੀ, ਇੱਕ ਗੱਲ ਤੇ ਭਰੋਸਾ ਰੱਖ ਕੇ ਤੁਰਿਓ, ਜਿਸ ਦਾ ਮੁਰਸ਼ਿਦ ਗੁਰੂ ਨਾਨਕ ਹੈ, ਜਿਹਦੇ ਕੋਲ ਗੁਰੂ ਨਾਨਕ ਸਾਹਿਬ ਦੇ ਸ਼ਬਦ ਦੀ ਤਾਕਤ ਹੈ, ਦੁਨੀਆ ਦਾ ਕੋਈ ਮੰਤਰ ਜੰਤਰ ਉਹਦੇ ਤੇ ਅਸਰ ਨਹੀਂ ਕਰ ਸਕਦਾ। ਪਰ ਸ਼ਰਤ ਕੱਲਾ ਕਹੇ ਨਾ, ਕਮਾਈ ਕਰੇ ਸ਼ਬਦ ਦੀ, ਉਹਦੇ ਕੋਲ ਬੰਦਗੀ ਹੋਵੇ, ਉਹਦੇ ਕੋਲ ਸਿਮਰਨ ਹੋਵੇ, ਉਹਦੇ ਕੋਲ ਗੁਰੂ ਨਾਨਕ ਸਾਹਿਬ ਦਾ ਜਪ ਹੋਵੇ। ਇਸ ਸ਼ਬਦ ਤੋਂ ਵੱਧ ਕਿਸੇ ਕੋਲ ਤਾਕਤ ਹੈ? ਮੈਂ ਇੱਕ ਦਿਨ ਅੱਗੇ ਵੀ ਕਿਹਾ, ਗੁਰਮੁਖੋ ਸੱਚ ਇਹ ਵੇ ਜਿਹੜਾ ਵਾਹਿਗੁਰੂ ਸ਼ਬਦ ਤੁਸੀਂ ਸੰਗਤ ਚ ਬੋਲਦੇ ਹੋ, ਸਤਨਾਮ ਸ਼ਬਦ ਬੋਲਦੇ ਹੋ, ਮੂਲ ਮੰਤਰ ਪੜ੍ਹਦੇ ਹੋ, ਇਹ ਕੋਈ ਡਰਾਇੰਗ ਰੂਮ ਚ ਲਿਖ ਕੇ ਕਵਿਤਾ ਨਹੀਂ ਆਈ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਮੈਂ ਥੋੜੀ ਜਿਹੀ ਅਰਜ਼ ਹੋਰ ਕਰਨੀ। ਅੱਜ ਸਾਰੇ ਕਹਿੰਦੇ ਆ ਕਿ ਬਾਬਾ ਜੀ ਦੀ ਬੜੀ ਕਮਾਈ, ਚਾਹੇ ਬੰਦਗੀ ਵਾਲਿਆਂ ਦੀ ਕਮਾਈ ਹੈ ਜੀ, ਪਰ ਮੈਨੂੰ ਇੱਕ ਥੋੜਾ ਜਿਹਾ ਅੰਦਰ ਨੂੰ ਝੰਜੋੜਿਆ, ਮੈਂ ਨਿੰਦਿਆ ਨਹੀਂ ਕਰ ਰਿਹਾ। ਬਾਬਾ ਜੀ ਦੀ ਇੰਨੀ ਕਮਾਈ, ਬਾਬਾ ਜੀ ਇੱਥੇ ਸਹਾਇਕ ਹੋ ਗਏ। ਗੁਰਮੁਖੋ, ਜੇ ਬਾਬਾ ਜੀ ਦੀ ਕਮਾਈ ਤੇ ਬਾਬਾ ਜੀ ਅੱਜ ਮਦਦ ਕਰਦੇ ਨੇ, ਗੁਰੂ ਨਾਨਕ ਸਾਹਿਬ ਕਿਤੇ ਚਲੇ ਗਏ ਆ? ਜਿਹੜੇ ਬਾਬਿਆਂ ਦੇ ਬਾਬੇ ਨੇ, ਜਿਸ ਬਾਬੇ ਦੇ ਮੰਤਰ ਨੂੰ ਕਮਾ ਕੇ ਬਾਬੇ ਨੇ ਕਮਾਈ ਕੀਤੀ, ਯਾਦ ਰੱਖਿਓ ਸਭ ਤੋਂ ਵੱਡੇ ਬਾਬੇ ਦੇ ਚਰਨਾਂ ਨਾਲ ਜੁੜ ਕੇ ਦੇਖੀਏਗਾ। ਇਹ ਵਾਹਿਗੁਰੂ ਗੁਰ ਸ਼ਬਦ ਕਮਾਇਆ ਹੋਇਆ ਹੈ। ਇੱਕ ਵਾਰ ਮੈਂ ਬੇਨਤੀ ਕੀਤੀ ਸੀ, ਬੋਹੜ ਤੇ ਪਿੱਪਲ ਦਾ ਬੀਜ, ਖਾਸ ਕਰਕੇ ਬੋਹੜ ਦਾ ਬੀਜ ਪੰਛੀ ਖਾਂਦਾ ਹੈ, ਉਹਦੇ ਸਰੀਰ ਵਿੱਚੋਂ ਜਦੋਂ ਉਹ ਗਰਮ ਹੋ ਕੇ ਪ੍ਰੋਸੈਸ ਆਫ the body ਕਰਦੀ, ਉਹ ਬੀਜ ਗਲਦਾ ਨਹੀਂ, ਉਹ ਜਿੱਥੇ ਵੀ ਆਪਣੇ ਮਲ ਨੂੰ ਸੱਟਦਾ ਹੈ, ਉਹ ਪੱਥਰ ਵੀ ਹੋਵੇ, ਸੱਚ ਇਹ ਪੱਥਰ ਦੇ ਉੱਤੇ ਵੀ ਬੋਹੜ ਆਪਣੀਆਂ ਜੜ੍ਹਾਂ ਜਮਾ ਦਿੰਦੀ ਹੈ। ਕਿਉਂ? ਉਹ ਕਮਾਇਆ ਹੋਇਆ ਜੀ। ਜਿਹੜਾ ਵਾਹਿਗੁਰੂ ਸ਼ਬਦ ਹੈ, ਜਪਜੀ ਗੁਰਬਾਣੀ ਜਿਹੜੀ ਹੈ ਸਾਰੀ, ਮੈਂ ਕਹਾਂਗਾ ਇਹ ਕਮਾਇਆ ਹੋਇਆ ਬੋਲ ਹੈ। ਇਹ ਤਾਂ ਕੌਡੇ ਰਾਖਸ਼ ਦੇ ਹਿਰਦੇ ਵਿੱਚ ਵੀ ਜੰਮ ਪਿਆ ਜੀ, ਇਹ ਭਾਈ ਸੱਜਣ ਠੱਗ ਅੰਦਰ ਜੰਮ ਪਿਆ। ਮੈਂ ਆਪ ਨੂੰ ਬੇਨਤੀ ਜਿਹੜੀ ਕਰਨ ਲੱਗਾ, ਕਿਉਂਕਿ ਸੰਪਰਦਾਈ ਭੂਮਿਕਾ ਵੀ ਹੈ ਤੇ ਉਂਝ ਇਹਦਾ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਵਲਾਇਤ ਵਾਲੀ ਜਨਮ ਸਾਖੀ ਚ, ਤੇ ਇਸ ਨੂਰ ਸ਼ਾਹ ਦਾ ਨਾਂ ਉੱਥੇ, ਬਾਕੀ ਜਨਮ ਸਾਖੀਆਂ ਚ ਨਾਂ ਨਹੀਂ। ਇਹਦੇ ਵਿੱਚ ਕੀ ਹੈ ਜੀ, ਜਦੋਂ ਗੁਰੂ ਸਾਹਿਬ ਜੀ ਉੱਥੇ ਗਏ, ਭਾਈ ਮਰਦਾਨੇ ਜੀ ਨੇ ਇੱਕ ਸਾਖੀ ਕਹਿੰਦੀ ਪਿਆਸ ਲੱਗੀ, ਇੱਕ ਕਹਿੰਦੀ ਭੁੱਖ ਲੱਗੀ। ਕਹਿੰਦਾ ਮਹਾਰਾਜ ਭੁੱਖ ਲੱਗੀ ਹੈ। ਸਤਿਗੁਰਾਂ ਨੇ ਕਿਹਾ ਵੇਖ ਲੈ, ਸਮਾਂ ਕੁਝ ਕੱਢ ਲੈ। ਇਹ ਸਾਰੇ ਬਹਾਨੇ ਸਨ ਜੀ। ਹੁਣ ਬਾਬਾ ਨਾਨਕ ਸਤਿਗੁਰੂ ਦੇ ਦਰਸ਼ਨ ਕੋਈ ਕਰੇ, ਉਹਦੀਆਂ ਭੁੱਖਾਂ ਰਹਿ ਜਾਣਗੀਆਂ? ਕਦੀ ਰਹਿ ਸਕਦੀ ਹੈ ਜੀ? ਉਹ ਨਹੀਂ ਪਿਆਰਿਓ, ਇਹ ਸਾਰੀਆਂ ਵਿਧਾਂ ਸਨ। ਮੈਂ ਤਾਂ ਕਹਿੰਦਾ ਵਲੀ ਕੰਧਾਰੀ ਦਾ ਹੰਕਾਰ ਕਿਵੇਂ ਟੁੱਟ ਜਾ ਜੇ ਭਾਈ ਮਰਦਾਨਾ ਬਹਾਨਾ ਨਾ ਬਣਦੇ ਤਾਂ।
ਆ ਨੂਰ ਸ਼ਾਹ ਜਾਦੂਗਰਨੀ ਨੂੰ ਨੂਰ ਨਾਲ ਕਿਵੇਂ ਭਰਪੂਰ ਕਰਨਾ, ਇਹ ਵੀ ਮੈਂ ਅਰਜ਼ ਕਰਨਾ। ਇਹ ਪ੍ਰਿੰਸੀਪਲ ਗੰਗਾ ਸਿੰਘ ਗੱਲ ਕਹਿੰਦੇ ਹੁੰਦੇ ਸਨ, ਉਹਨਾਂ ਨੇ ਕਵਿਤਾ ਲਿਖੀ ਭਾਈ ਸਾਹਿਬ ਤੇ। ਉਹ ਕਹਿੰਦੇ ਨੇ, ਘੱਲ ਕੇ ਫਿਰੰਦੇ ਟਿਗ ਰਬਾਬ ਸੀ ਮੰਗਾਇਆ, ਪਹਿਲਾਂ ਆਪ ਹੀ ਸਿਖਾਇਆ, ਉਹਨੂੰ ਆਉਂਦਾ ਨਾ ਬਜਾਨਾ ਸੀ। ਬੜੇ ਸਰਲ ਪੰਜਾਬੀ ਸ਼ਬਦ ਨੇ ਜੀ। ਘੱਲ ਕੇ ਫਿਰੰਦੇ ਟਿਗ ਰਬਾਬ ਸੀ ਮੰਗਾਈ, ਪਹਿਲਾਂ ਆਪ ਹੀ ਸਿਖਾਇਆ, ਉਹਨੂੰ ਆਉਂਦਾ ਨਾ ਬਜਾਨਾ ਸੀ। ਚਾਰੇ ਕੁੰਡੀ ਤਾਰ ਵੱਜੀ, ਜੰਗਲੀ ਪਹਾੜੀ ਥਲੀ, ਸੁਣੀ ਹੋਇਆ ਪਾਰ ਰਿਹਾ, ਆਵਣ ਨਾ ਜਾਣਾ ਸੀ। ਸੱਜਣ ਜੈ ਠੱਗ ਜੱਗ ਲੋਧੀ ਜੈ ਕਾਬਰਾਂ ਨੇ, ਬਾਬਰ ਜੈ ਜਾਬਰਾਂ ਨੇ ਸੁਣਿਆ ਤਰਾਨਾ ਸੀ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜਿਹਦੀ, ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਇਹ ਸ਼ਬਦ ਨੂੰ ਫਿਰ ਸੁਣਿਓ, ਅਰਥ ਕੈਸੇ ਕੀਤੇ। ਬਾਬੇ ਦਾ ਰਬਾਬੀ ਰੱਬ ਆਬੀ, ਇਹ ਰਬਾਬ ਦੇ ਜੇ ਸੰਧੀ ਛੇਦ ਅਰਥ ਕਰੋ ਨਾ, ਇਹ ਦੇਖੋ ਵਿਦਵਾਨ ਆਪਣੇ ਕੋਲੋਂ ਨਵੇਂ ਅਰਥ ਦਿੰਦੇ ਆ। ਰੱਬ ਆਬੀ, ਰੱਬ ਆਬ, ਰਬਾਬ, ਰੱਬ ਦਾ ਅਰਥ ਹੈ ਖੁਦਾ, ਆਬ ਦਾ ਅਰਥ ਹੈ ਪਾਣੀ, ਜਿਹਦੀ ਤਾਰ ਸੁਣ ਕੇ ਸੱਚੀ ਮੁੱਚੀ ਰੱਬ ਨੂੰ ਮਿਲਣ ਦੀ ਪਿਆਸ ਪੈਦਾ ਹੋ ਜਾਏ, ਜਿਹੜੀ ਅੰਦਰ ਦੀ ਪਿਆਸ ਨੂੰ ਬੁਝਾ ਦੇ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜਿਹਦੀ, ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਜੇ ਭੁੱਖ ਰਹਿੰਦੀ ਹੁੰਦੀ ਤੇ ਅੰਤਲੇ ਸਮੇਂ ਭਾਈ ਸਾਹਿਬ ਨੂੰ ਮਹਾਰਾਜ ਇਹੀ ਪੁੱਛ ਲਿਆ, ਦੱਸੋ ਐਸ ਸਰੀਰ ਚੋਂ ਨਿਕਲਣ ਲੱਗੇ ਹੋ, ਤੁਹਾਡੀ ਕਬਰ ਤੁਹਾਡੀ ਸਮਾਧ ਬਣਾਈ ਹੈ ਪੱਥਰ ਲਾ ਕੇ? ਉਹਨੇ ਇੱਕੋ ਗੱਲ ਕੀ, ਬਾਬਾ ਜੀ ਤੇਰਾ ਸ਼ਬਦ ਗਾ ਕੇ ਚੰਮ ਦੀ ਕਬਰ ਚੋਂ ਨਿਕਲਿਆ, ਚੰਮ ਚੋਂ ਕੱਢ ਕੇ ਹੁਣ ਪੱਥਰਾਂ 'ਚ ਨਾ ਰੱਖੀ, ਜਿੱਥੇ ਤੇਰਾ ਵਾਸਾ ਹੋਵੇ ਉੱਥੇ ਮਰਦਾਨੇ ਨੂੰ ਰੱਖੀ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਕਿਉਂਕਿ ਕਈਆਂ ਦੇ ਮਨ 'ਚ ਆ ਜਾਣਾ ਜੀ ਮਰਦਾਨਾ ਫਿਰ ਕਿਵੇਂ ਭਰਮ ਗਿਆ। ਨਹੀਂ, ਇਹ ਗੁਰੂ ਸਾਹਿਬ ਕੌਤਕ ਵਰਤਾਉਂਦੇ ਆ, ਕੌਤਕ ਚੇਤੇ ਰੱਖਿਓ। ਹੁਣ ਕਈ ਵਾਰੀ ਪੜ੍ਹੇ ਲਿਖੇ ਸੱਜਣ ਬੈਠੇ ਆ, ਉਹ ਕਹਿੰਦੇ ਨਹੀਂ ਜੀ ਕਰਾਮਾਤਾਂ ਕੋਈ ਨਹੀਂ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ, ਗੁਰੂ ਗ੍ਰੰਥ ਸਾਹਿਬ 'ਚ ਅਨੇਕਾਂ ਕਰਾਮਾਤਾਂ ਨੇ। ਸੁਤੇ ਸਿੱਧ ਇਹ ਐਵੇਂ ਆਪਾਂ ਦੱਬੀ ਜਾਂਦੇ ਕੰਮ, ਕੋਈ ਕਰਾਮਾਤ ਨਹੀਂ ਕੋਈ। ਹਾਂ, ਆਪਣੀ ਪ੍ਰਸਿੱਧੀ ਲਈ ਕਰਾਮਾਤ ਦਿਖਾਣੀ ਮਾਇਆ ਰੂਪ ਹੈ। ਇੱਕ ਸਾਧ ਬਚਨ ਅਟਲਾਦਾ ਪਿਆਰ, ਉਹਨੂੰ ਕੋਈ ਵੀ ਦੁਨੀਆ ਦੀ ਤਾਕਤ ਮੋੜ ਨਹੀਂ ਸਕਦੀ। ਗੰਗਾ ਕੀ ਮੈਂ ਲਹਿਰ ਮੇਰੀ ਟੁੱਟੀ ਜੰਜੀਰੇ ਕੀ ਹੈ, ਭੁਜਾ ਬਾਂਧ ਭਿਲਾ ਕਰ ਡਾਰਿਓ ਖਸਤੀ ਕਰੋ ਮੂਟ ਮੂੰਡ ਮੈਂ ਮਾਰਿਓ ਖਸਤ ਭਾ ਕੈ ਚੀਸਾ ਮਾਰੇ, ਇਆਂ ਮੂਰਤ ਕੈ ਹੋਂ ਬਲਿਹਾਰੈ। ਇੱਕ ਨਹੀਂ, ਮੈਂ ਤਾਂ ਬੇਨਤੀ ਕੀਤੀ ਵੀ ਐਵੇਂ ਨਾ ਕਰੀਏ। ਸਤਿਗੁਰਾਂ ਦੇ ਸ਼ਬਦ ਦੇ ਵਿੱਚ ਕਰਾਮਾਤ ਹੈ, ਅਜ਼ਮਤ ਹੈ। ਜਿੱਥੇ ਗੁਰੂ ਕੇ ਸ਼ਬਦ ਦੀ ਖੇਡ ਵਾਪਰੇਗੀ ਉੱਥੇ ਜੰਗਲੀ ਜਾਨਵਰ ਵੀ ਮੱਥੇ ਟੇਕ ਜਾਂਦੇ ਆ। ਫਿਰ ਧਿਆਨ ਨਾਲ ਮੇਰੀ ਬੇਨਤੀ ਸੁਣਿਓ। ਭਾਈ ਮਰਦਾਨਾ ਜੀ ਨੇ ਕਿਹਾ ਭੁੱਖ ਲੱਗੀ, ਮਹਾਰਾਜ ਜੀ ਨੇ ਆਪੇ ਪ੍ਰੇਰ ਦਿੱਤਾ, ਭੁੱਖ ਵੀ ਤੇ ਆਪੇ ਲਾਈ, ਚਲਾ ਜਾ। ਕਹਿੰਦੇ ਧਿਆਨ ਨਾਲ ਜਾਈ, ਇੱਥੇ ਤਰੀਮਤਾਂ, ਇੱਥੇ ਬੀਬੀਆਂ, ਇਸਤਰੀਆਂ ਬਹੁਤ ਕੁਝ ਜਾਂਦੀਆਂ ਨੇ। ਬਾਬਾ ਜੀ ਕੋਈ ਨਹੀਂ, ਚਲੇ ਗਏ। ਹੁਣ ਸਾਖੀਕਾਰ ਤਾਂ ਕਹਿੰਦਾ ਵੀ ਉਹਨੇ ਧਾਗਾ ਪਾ ਦਿੱਤਾ, ਭੇਡੂ ਬਣਾ ਦਿੱਤਾ। ਅੱਜ ਵੀ ਸੱਚੀ ਮੁੱਚੀ ਜਿਹੜੇ ਬੰਦੇ ਕੋਈ ਕੀਲ ਲੈਂਦਾ ਹੈ ਨਾ, ਜਿਹੋ ਜਿਹਾ ਕੰਮ ਕਰਾਉਣਾ ਚਾਹੇ ਉਹੋ ਜਿਹਾ ਕਰਨ ਲੱਗ ਪੈਂਦਾ।
ਆਹੀ ਤਾਂ ਗੁਰਮਤਿ ਹੈ। ਬਸ ਉਹ ਬੰਦੇ ਨੂੰ ਵਾਸ਼ ਕਰਕੇ ਕੁੱਤਾ, ਬਿੱਲਾ, ਸੂਰ, ਹਾਥੀ, ਘੋੜੇ ਵਾਲੀ ਪ੍ਰਵਿਰਤੀ ਬਣਦੇ ਹਨ। ਗੁਰੂ ਨਾਨਕ ਸਾਹਿਬ ਸ਼ਬਦ ਨਾਲ ਵਾਸ਼ ਕਰਕੇ ਬੰਦੇ ਨੂੰ ਰੱਬ ਵਰਗਾ ਬਣਾ ਦਿੰਦਾ ਹੁੰਦਾ। ਤਾਂ ਅੰਦਰੋਂ ਹੀ ਚੇਂਜ ਹੈ ਬੰਦਾ, ਸੱਜਣ ਵਾਸ਼ ਨਹੀਂ ਹੋ ਗਿਆ। ਇਹਨੂੰ ਫਿਰ ਮੇਰੀ ਬੇਨਤੀ, ਇਹਨੂੰ ਛੋਟੇ ਪੱਧਰ ਤੇ ਲੈ ਕੇ ਆਣਾ। ਭਾਈ ਸਾਹਿਬ ਗਏ ਜੀ, ਇਤਿਹਾਸਕਾਰ ਬਾਹਰੋਂ ਕਹਿੰਦੇ ਨੇ ਜੀ ਉਹਨੇ ਮੇਢਾ ਬਣਾਤਾ, ਭੇਡੂ ਬਣਾਤਾ। ਜਦੋਂ ਆਏ ਨਹੀਂ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਗਏ। ਸਤਿਗੁਰੂ ਚਾਹੁੰਦੇ ਸਨ। ਅਗਲੀ ਮੈਂ ਬੇਨਤੀ ਕਰਦੇ ਆ, ਨੂਰ ਸ਼ਾਹ ਕੌਣ ਹੈ? ਹੈ ਇਹ ਬੀਬੀ। ਅਸਲ ਚ ਭਾਈ ਵੀਰ ਸਿੰਘ ਲਿਖਦੇ ਨੇ, ਉਹ ਸਿਰਫ ਉਹਨਾਂ ਲਿਖਿਆ, ਹੋਰ ਸਾਰੇ ਬਾਕੀ ਨੂਰ ਸ਼ਾਹ ਹੀ ਕਹਿੰਦੇ ਆ, ਨੂਰ ਸ਼ਾਹ ਜਾਦੂਗਰਨੀ। ਅਸਲ ਚ ਇਹਦਾ ਨਾਮ ਸੀ ਪਦਮਾ। ਇਹਦੇ ਫਾਦਰ, ਇਹਦੇ ਪਿਤਾ ਦਾ ਨਾਮ ਸੀ ਨਰਿੰਦਰਨਾਥ। ਨਰਿੰਦਰਨਾਥ ਦੀ ਬੇਟੀ ਪਦਮਾ ਸੀ। ਇਹਨਾਂ ਦੇ ਨੇੜੇ ਇੱਕ ਪਿੰਡ ਸੀ ਧਨਪੁਰ। ਧਾਨਪੁਰ, ਥੋੜਾ ਗੁਰਮੁਖ ਤਵੱਜੋ ਦੇ ਕੇ ਸੁਣਿਓ ਮੇਰੀ ਬੇਨਤੀ। ਉਸ ਪਿੰਡ ਵਿੱਚ ਇੱਕ ਮੁਸਲਮਾਨ ਰਹਿੰਦਾ ਸੀ ਮਾਂਦਰੀ, ਜਿਹਦਾ ਨਾਮ ਸੀ ਨੂਰ ਸ਼ਾਹ। ਇਹ ਨਰਿੰਦਰਨਾਥ, ਇਸ ਨੂਰ ਸ਼ਾਹ ਜਾਦੂਗਰਨੀ ਜਿਹਨੂੰ ਬਾਅਦ ਚ ਕਹਿੰਦੇ, ਇਹਦਾ ਪਿਤਾ ਨਰਿੰਦਰਨਾਥ ਤੇ ਪਦਮਾ ਦੋਵੇਂ ਪਿਓ ਧੀ ਉਸ ਨੂਰ ਸ਼ਾਹ ਦੀ ਤਾਕਤ ਤੋਂ ਪ੍ਰਭਾਵਿਤ ਹੋ ਗਏ। ਜਿਹੜੇ ਉਹਨੂੰ ਜੰਤਰ ਮੰਤਰ ਤਵੀਤ ਧਾਗੇ ਹੁੰਦੇ ਸਨ, ਦੋਵੇਂ ਪ੍ਰਭਾਵਿਤ ਹੋ ਗਏ। ਪਹਿਲਾਂ ਬਾਪ, ਉਸ ਬਾਪ ਨੇ ਜਿਵੇਂ ਗੱਦੀਦਾਰ ਨਾਮ ਨਹੀਂ ਰੱਖਦੇ, ਨੂਰ ਸ਼ਾਹ ਦੀ ਮੌਤ ਹੋ ਗਈ ਤੇ ਨਰਿੰਦਰ ਨਾਥ ਨੂਰ ਸ਼ਾਹ ਬਣ ਗਿਆ। ਜਦੋਂ ਉਹਦੇ ਬਾਪ ਦੀ ਮੌਤ ਹੋਈ ਤੇ ਪਦਮਾ ਜਿਹੜੀ ਸੀ, ਪਦਮਾ ਨੂੰ ਕਿਸੇ ਚੇਤੇ ਨਹੀਂ ਕੀਤਾ, ਇਹਨੇ ਆਪਣੇ ਨਾਮ ਨਾਲ ਨੂਰ ਸ਼ਾਹ ਜੋੜ ਲਿਆ। ਇਸੇ ਕਰਕੇ ਨਾਮ ਮੁਸਲਮਾਨ ਦਾ ਹੈ, ਹੈ ਔਰਤ, ਇਹਦਾ ਅਸਲੀ ਨਾਮ ਪਦਮਾ ਸੀ, ਪਰ ਨੂਰ ਸ਼ਾਹ ਦੀ ਭਗਤੀ ਕਰਕੇ, ਉਹਦੀ ਚੇਲੀ ਬਣ ਕਰਕੇ ਦੇ ਨਾਮ ਨਾਲ ਨੂਰ ਸ਼ਾਹ ਲੱਗ ਗਿਆ ਸੀ। ਮੈਂ ਆਪ ਨੂੰ ਬੇਨਤੀ ਕਰਾਂ, ਮਹਾਰਾਜ ਉੱਥੇ ਗਏ। ਹੁਣ ਸਤਿਗੁਰੂ ਦੀ ਝਾਲ ਝੱਲ ਸਕੇਗਾ ਕੋਈ? ਭਾਈ ਮਰਦਾਨੇ ਨੂੰ ਆਵਾਜ਼ਾਂ ਮਾਰਦੇ ਨੇ। ਇਤਿਹਾਸ ਕਹਿੰਦਾ ਉਹ ਮੈਂ ਕਿਹਾ ਚਲੋ ਉਹ ਬੋਲੀ ਉਹ ਜੀ ਬਣਾ ਦਿੱਤੀ। ਮੇਰੇ ਸਤਿਗੁਰੂ ਦੇ ਸਾਹਮਣੇ ਗਏ, ਉੱਥੇ ਘੜੇ ਜੁੜਨ ਦੀ ਗੱਲ ਕੀਤੀ। ਯਾਦ ਰੱਖੋ, ਗੁਰੂ ਦੇ ਸਾਹਮਣੇ ਕੋਈ ਤੰਤਰ ਮੰਤਰ ਜੰਤਰ ਅਸਰ ਨਹੀਂ ਕਰ ਸਕਦਾ। ਸਤਿਗੁਰ ਅਗੰਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ? ਕੋਈ ਝਾਲ ਝੱਲ ਸਕਦਾ? ਦੂਜੇ ਪਾਸੇ ਭਾਈ ਸਾਹਿਬ ਨੇ ਇੱਕ ਹੋਰ ਸ਼ਬਦ ਕਿਹਾ, ਹੁਕਮ ਅੰਦਰ ਸਭ ਕੋ ਕੁਦਰਤ ਕਿਸ ਦੀ ਕਰੇ ਜਵਾਬਾ, ਜ਼ਾਹਰ ਪੀਰ ਜਗਤ ਗੁਰ ਬਾਬਾ। ਗੁਰਮੁਖੋ, ਭਾਈ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਨੇ, ਉਹ ਕਹਿੰਦੇ ਨੇ ਮੇਰਾ ਬਾਬਾ ਨਾਨਕ ਜ਼ਾਹਰਾ ਪੀਰ ਹੈ। ਜ਼ਾਹਰਾ ਪੀਰ ਦਾ ਅਰਥ ਹੈ ਜਿਹਦੀਆਂ ਕਰਾਮਾਤਾਂ ਦੁਨੀਆ ਦੇ ਸਾਹਮਣੇ ਜ਼ਾਹਰੀਆਂ ਵਾਪਰਦੀਆਂ। ਉਹ ਤੇ ਸ਼ਬਦ ਹੈ ਜ਼ਾਹਰ ਪੀਰ ਜਗਤ ਗੁਰ ਬਾਬਾ। ਮਹਾਰਾਜ ਜੀ ਦੇ ਨੇੜੇ ਕੀ ਜਾਣਾ ਸੀ ਜੀ, ਉਹਨਾਂ ਭੇਡੂ ਕੀ ਬਣਾਉਣਾ ਸੀ, ਬਾਬੇ ਦੀ ਨਜ਼ਰ ਪਈ, ਉਹਨੇ ਹੋਰ ਥੱਲੇ ਸੱਟ ਦਿੱਤੀਆਂ ਸਾਰੀਆਂ। ਅਖੀਰ ਤੇ ਜਾਦੂਗਰਨੀ ਪੈਰਾਂ 'ਚ ਆ ਕੇ ਬਹਿ ਗਈ।
ਹਜ਼ੂਰ ਨੇ ਕਿਹਾ, ਤੇਰੇ ਕੋਲ ਇਕਾਗਰਤਾ ਹੈ, ਤੇਰੇ ਕੋਲ ਤਰਾਟਕ ਵਿੱਦਿਆ ਹੈ, ਇਸ ਵਿੱਦਿਆ ਨਾਲ ਤੂੰ ਮਾਇਆ ਦਾ ਜਾਲ ਪਸਾਰੀ ਬੈਠੀ ਹੈ, ਝੱਲੀਏ, ਇਸ ਵਿੱਦਿਆ ਨੂੰ ਛੱਡ, ਤੂੰ ਸ਼ਬਦ ਦੀ ਇਕਾਗਰਤਾ ਵੱਲ ਆ ਜਾ, ਤੂੰ ਰੱਬ ਦਾ ਰੂਪ ਹੋ ਜਾਏਂਗੀ। ਉੱਥੇ ਫਿਰ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਗੱਲੀ ਅਸੀਂ ਚੰਗੀਆਂ। ਮੈਂ ਅੱਗੇ ਅਰਥ ਕਰਨਾ। ਸਾਡੇ ਇਤਿਹਾਸਕਾਰ ਕਹਿੰਦੇ ਨੇ ਆਹ ਸ਼ਬਦ ਜਿਹੜਾ ਹੈ ਕੁਚੱਜੀ ਵਾਲਾ, ਉੱਥੇ ਮਹਾਰਾਜ ਨੇ ਉਚਾਰਨ ਕੀਤਾ। ਪਰ ਜਦੋਂ ਇਹ ਸ਼ਬਦ ਦੇ ਆਪਾਂ ਅਰਥ ਕਰਾਂਗੇ, ਇਹ ਸ਼ਬਦ ਦੇ ਅਰਥ ਅਨਪੁਰਖ ਚ ਨਹੀਂ ਹੈਗੇ, ਇਹ ਥਰਡ ਪਰਸਨ ਨਹੀਂ ਹੈਗੇ। ਅਤੇਨੀ ਵਿਆਕਰਣ ਕਹਿੰਦੇ ਉੱਤਮ, ਮੱਧਮ ਤੇ ਅਨਪੁਰਖ ਕਹਿੰਦੇ ਆ ਨਾ, ਫਸਟ, ਸੈਕੰਡ ਤੇ ਥਰਡ, ਇਸ ਤਰ੍ਹਾਂ ਕਰਕੇ ਸ਼ਬਦ ਵਰਤਦੇ। ਹੁਣ ਇਹ ਸ਼ਬਦ ਜਿਹੜਾ ਉੱਤਮ ਪੁਰਖ ਚ ਹੈ, ਪਰ ਮੈਨੂੰ ਇੰਜ ਲੱਗਦਾ ਹੈ ਮੇਰੇ ਸਤਿਗੁਰੂ ਇੰਨੇ ਕਿਰਪਾਲੂ ਨੇ, ਕਿਸੇ ਨੂੰ ਸਮਝਾਉਣ ਦੇ ਲਈ ਆਪਣੇ ਉੱਤੇ ਗੱਲ ਟੁਕਾ ਲੈਂਦੇ ਆ। ਇਸ ਗੱਲ ਨੂੰ ਥੋੜਾ ਧਿਆਨ ਨਾਲ ਸੁਣਿਓ, ਬਾਕੀ ਜੇ ਆਪਾਂ ਇਹਦੇ ਅਰਥ ਕਰਨੇ ਨੇ। ਹੁਣ ਸਤਿਗੁਰਾਂ ਨੇ ਉੱਥੇ ਜਦੋਂ ਸ਼ਬਦ ਉਚਾਰਨ ਕੀਤਾ, ਇਤਿਹਾਸ ਕਹਿੰਦਾ ਹੈ ਇਸ ਬੀਬੀ ਨੇ ਚਰਨ ਪਕੜ ਲਏ, ਸਤਿਗੁਰਾਂ ਨੇ ਫਿਰ ਉਹਨੂੰ ਚਰਨ ਪੌਲ ਦਿੱਤੀ, ਚਰਨ ਪੌਲ ਦਿੱਤੀ, ਨਾਮ ਦ੍ਰਿੜ ਕਰਾਇਆ। ਸੱਚੀ ਮੁੱਚੀ ਅੱਗੇ ਜਾਦੂਗਰਨੀ ਨੂਰ ਸ਼ਾਹ ਸੀ, ਹੁਣ ਸਿਰ ਤੋਂ ਪੈਰਾਂ ਤੱਕ ਗੁਰੂ ਨਾਨਕ ਦੇ ਸ਼ਬਦ ਦੇ ਨੂਰ ਨਾਲ ਰਸ ਗਈ। ਗਿਆਨੀ ਗਿਆਨ ਸਿੰਘ ਉੱਥੇ ਗਏ ਨੇ ਜੀ, ਉਹ 1870 ਨੂੰ ਮੇਰਾ ਖਿਆਲ, ਕਿਉਂਕਿ ਗਿਆਨੀ ਗਿਆਨ ਸਿੰਘ, ਢਾਡੀ ਸਿੰਘ ਬੈਠੇ, ਉਹਨਾਂ ਦਾ ਜ਼ਿਕਰ ਵੀ ਕੋਈ ਨਹੀਂ ਕਰਦਾ, ਨਵੇਂ ਵਿਦਵਾਨ ਉੱਠਦੇ। ਗਿਆਨੀ ਗਿਆਨ ਸਿੰਘ ਗੱਪਾਂ ਮਾਰਦਾ ਰਿਹਾ। ਉਹ ਪਿਆਰੇ ਉਸ ਬਜ਼ੁਰਗ ਨੇ ਬੜੀ ਕਮਾਈ ਕੀਤੀ, ਉਹਦੇ ਇਤਿਹਾਸ ਨੂੰ ਖਿਮਾ ਕਰ ਦਿਓ। ਤਕਰੀਬਨ ਬਾਅਦ ਵਿੱਚ ਜਾਂ ਭਾਈ ਸੰਤੋਖ ਸਿੰਘ ਨੂੰ ਲੋਕ ਲੈਂਦੇ ਆ ਜਾਂ ਗਿਆਨੀ ਗਿਆਨ ਸਿੰਘ ਨੂੰ ਲੈਂਦੇ ਆ, ਪਰ ਬਦਕਿਸਮਤੀ ਉਹਦਾ ਨਾਂ ਕੋਈ ਨਹੀਂ ਲੈਂਦਾ। ਗਿਆਨੀ ਗਿਆਨ ਸਿੰਘ ਨੇ ਕਹਿੰਦੇ ਮੈਂ ਉੱਥੇ ਗਿਆ, ਕਹਿੰਦੇ ਜਦੋਂ ਨੂਰ ਸ਼ਾਹ ਜਾਦੂਗਰਨੀ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਚਰਨ ਪੌਲ ਦਿੱਤੀ, ਨਾਮ ਦਿੱਤਾ, ਗੁਰਮੁਖੋ ਇਕਾਗਰਤਾ ਸੀ। ਇਕਾਗਰਤਾ ਤੋਂ ਬਿਨਾ ਬੰਦਾ ਨਹੀਂ ਬਦਲਿਆ ਜਾ ਸਕਦਾ। ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਕਿਉਂ ਦਿੱਤੇ, ਮੇਰੇ ਨਾਲ ਸਿੰਘ ਸੀ ਉਹਨਾਂ ਨੂੰ ਕਿਉਂ ਨਾ ਦੇ ਦਿੱਤੇ? ਹਾਲਾਂ ਗੁਰੂ ਸਮਰੱਥ ਬਾਬਾ ਬੰਦਾ ਸਿੰਘ ਬਹਾਦਰ ਕੋਲ ਕਰਾਮਾਤ ਸੀ, ਅੰਦਰ ਦੀ ਇਕਾਗਰਤਾ ਸੀ, ਪਰ ਗਲਤ ਰਸਤੇ ਤੇ ਤੁਰਿਆ ਹੋਇਆ ਸੀ। ਗੁਰੂ ਨੇ ਕਿਹਾ ਤੈਨੂੰ ਇਸ ਰਸਤੇ ਤੇ ਮੈਂ ਤੋਰਨਾ। ਐਵੇਂ ਨਹੀਂ ਚੁਣੇ ਮਹਾਰਾਜ ਨੇ ਬੰਦੇ। ਮੇਰੀ ਫਿਰ ਬੇਨਤੀ ਹੈ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਉਦੋਂ ਜਦੋਂ ਮਹਾਰਾਜ ਜੀ ਗਏ ਬਾਅਦ ਚ ਭਾਵੇਂ ਚਲਾਣਾ ਕੀਤਾ, ਸਾਰੇ ਉੱਥੇ ਮਹਾਰਾਜ ਨੂੰ ਪਤਾ ਹੈ ਵੀ ਇਸ ਕੋਲ ਇਕਾਗਰਤਾ ਹੈ, ਬਸ ਇਹਨੂੰ ਬਦਲਣ ਦੀ ਲੋੜ ਹੈ। ਇਹਦਾ ਡੇਰਾ ਬੜਾ ਵੱਡਾ ਹੈ, ਪਖੰਡ ਨੂੰ ਪਰਮਾਤਮਾ ਦੀ ਬੰਦਗੀ ਬਦਲਦੀ ਹੈ। ਉਹਨੇ ਫਿਰ ਆਪਣੇ ਜੰਤਰ ਮੰਤਰ ਸਾਰੇ ਛੱਡ ਕੇ ਸਾਂਭ ਹੋ ਗਈ। ਕਹਿੰਦੀ ਮਹਾਰਾਜ ਪਾਣੀ ਦੀ ਬੜੀ ਥੋੜ ਹੈ। ਗਿਆਨੀ ਗਿਆਨ ਸਿੰਘ ਲਿਖਦੇ ਆ ਮਹਾਰਾਜ ਦੇ ਕੋਲ ਵਰਸ਼ਾ ਸੀ ਜੀ ਉੱਥੇ।
ਗਿਆਨੀ ਜੀ ਕਹਿੰਦੇ ਹਜ਼ੂਰ ਨੇ ਬਰਸ਼ਾ ਮਾਰਿਆ ਤੇ ਇੱਕੋ ਦਮ ਪਾਣੀ ਦਾ ਫੁਹਾਰਾ ਨਿਕਲਿਆ। ਗਿਆਨੀ ਗਿਆਨ ਸਿੰਘ ਕਹਿੰਦੇ ਮੈਂ ਉਸ ਬਰਸ਼ੇ ਦੇ ਵੀ ਦਰਸ਼ਨ ਕੀਤੇ ਤੇ ਉਸ ਫੁਹਾਰਾ, ਉਹ ਜਿਹੜਾ ਚਸ਼ਮਾ ਪਾਣੀ ਦਾ, ਉਹਦੇ ਵਿੱਚੋਂ ਲੋਕੀ ਅੱਜ ਵੀ ਨੀਰ ਪੈਂਦੇ ਪਏ ਆ। ਹੁਣ ਪੰਜਾਬ 'ਚ ਬੈਠਾ ਵਿਦਵਾਨ ਅਰਥ ਹੋਰ ਕਰੀ ਜਾਏ ਤੇ ਬਦਕਿਸਮਤੀ ਹੈ ਨਾ। ਉਹ ਕਹਿੰਦੇ ਮੈਂ ਆਪ ਗਿਆ, ਉੱਥੇ ਬਰਸ਼ਾ ਸਾਹਿਬ ਸਥਾਨ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ ਇਹਨੂੰ ਥੋੜਾ ਜਿਹਾ ਨਿਮਰਤਾ ਸਹਿਤ ਸ਼ਬਦਾਂ ਨੂੰ ਸੁਣਿਓ, ਕਿਉਂਕਿ ਮੇਰੀ ਇੱਕ ਬੇਨਤੀ ਹੈ, ਗਿਆਨੀ ਵਿੱਚ ਤੇ ਆਤਮ ਗਿਆਨੀ 'ਚ ਬਹੁਤ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਗਿਆਨੀ ਹਮੇਸ਼ਾ ਦੂਜੇ ਤੇ ਉਂਗਲ ਚੁੱਕ ਕੇ ਗੱਲ ਕਰਦਾ ਹੈ, ਆਤਮ ਗਿਆਨੀ ਆਪਣੀ ਤੋਂ ਗੱਲ ਸ਼ੁਰੂ ਕਰਦਾ ਹੈ। ਹਜੇ ਉਹਦੇ ਚੋਂ ਔਗਣ ਹੁੰਦੇ ਨਹੀਂ। ਫਿਰ ਬੇਨਤੀ ਸੁਣਿਓ, ਮੈਂ ਸੱਚੀ ਤੁਹਾਨੂੰ ਦੱਸਾਂ, ਮੇਰੇ ਤੁਸੀਂ ਪਰਿਵਾਰ ਦੀ ਤਰ੍ਹਾਂ ਹੋ। ਮੈਂ ਜਦੋਂ ਕਹਿਣਾ ਨਾ ਵੀ ਆ ਕਰੋ ਆ ਕਰੋ, ਮੇਰਾ ਅੰਦਰੋਂ ਡਰਦਾ ਹੈ, ਮਨਾ ਤੂੰ ਉਪਦੇਸ਼ਕ ਬਣ ਕੇ ਬੋਲ ਨਾ ਕਰੋ, ਆਪਾਂ ਸ਼ਬਦ ਵਰਤੀ ਆਪਾਂ ਕਰੀਏ। ਜਦੋਂ ਗਿਆਨੀ ਦੂਸਰੇ ਤੇ ਕਟਾਕਸ਼ ਕਰਦਾ ਹੈ, ਤਰਕ ਕਰਦਾ ਹੈ, ਆਤਮ ਗਿਆਨੀ ਨਹੀਂ ਕਰਦਾ। ਧਰਮ ਆਪਣੇ ਤੋਂ ਸ਼ੁਰੂ ਹੁੰਦਾ, ਦੂਜੇ ਤੋਂ ਨਹੀਂ। ਅੱਜ ਬਦਕਿਸਮਤੀ, ਮੈਂ ਚਾਹੁੰਦਾ ਤੁਸੀਂ ਬਦਲ ਜੋ, ਮੈਂ ਨਾ ਬਦਲਾਂ। ਜਿਹੜਾ ਰੋਜ਼ ਦਾਰੂ ਪੀਂਦਾ ਉਹ ਵੀ ਕਹਿੰਦਾ ਬਾਬਾ ਨਾ ਦਾਰੂ ਪੀਏ, ਤੂੰ ਭਾਵੇਂ ਪੀ ਜਾ, ਤੂੰ ਆਪਣੇ ਆਪ ਨੂੰ ਕਿਉਂ ਨਹੀਂ ਬਦਲਦਾ? ਗੁਰੂ ਸਾਹਿਬ ਨੇ ਇੱਕ ਸ਼ਬਦ ਕਿਹਾ, ਬਾਬਾ ਫਰੀਦ ਸਾਹਿਬ ਨੇ ਕਿਹਾ, ਪਰਮੇਸ਼ਵਰ ਨੇ ਕਿਹਾ, ਵਾਹਿਗੁਰੂ ਜੀ ਦੇ ਮੁਖ ਚੋਂ ਸ਼ਬਦ ਕਾਇਆ, ਆਪ ਸਵਾਰਹਿ ਆਪ ਸਵਾਰਹਿ ਮੈਂ ਮਿਲਹਿ ਮੈਂ ਮਿਲਿਆ ਸੁਖ ਹੋਏ। ਤੂੰ ਆਪਣਾ ਆਪ ਸਵਾਰ, ਰੱਬ ਜੀ ਕਹਿੰਦੇ ਤੂੰ ਦੂਜੇ ਨੂੰ ਨਾ ਸਵਾਰ, ਆਪ ਸਵਾਰਹਿ ਮੈਂ ਮਿਲਹਿ ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ, ਤੂੰ ਸਵਾਰ ਤਾਂ ਸਹੀ। ਗੁਰਮੁਖੋ, ਮੈਂ ਇੱਕ ਵਾਰ ਇੱਥੇ ਕਈ ਸਾਲ, 13 ਸਾਲ ਪਹਿਲਾਂ ਇੱਥੇ ਮੈਂ ਗੱਲ ਕਰਕੇ ਗਿਆ, ਮੈਨੂੰ ਚੇਤੇ ਫਿਰ ਆ ਗਈ। ਜਦੋਂ ਭੋਗ ਪੈਂਦਾ ਨਾ, ਜਿਹੜੇ ਕਾਰਡ ਛਿਪਦੇ ਆ ਉਹ ਮੱਖੀ ਦੇ ਮੱਖੀ ਮਾਰਦੇ ਹਨ। ਹੁਣ ਕਈ ਤਾਂ ਗੁਰਬਾਣੀ ਦੀਆਂ ਤੁਕਾਂ, ਮੈਂ ਉਂਝ ਕਹਾਂਗਾ ਵੈਸੇ ਵਿਆਹ ਦੇ ਕਾਰਡ ਵੀ ਜੇ ਛਪਾਓ ਨਾ, ਠੀਕ ਹੈ, ਗੁਰਮੁਖੀ ਜ਼ਰੂਰ ਵਰਤਿਆ ਕਰੀਏ ਗੁਰਮੁਖੋ, ਤੇ ਦੂਜੀ ਦੇਸੀ ਮਹੀਨੇ ਦੀਆਂ ਤਰੀਕਾਂ ਜ਼ਰੂਰ ਲਿਖਣੀਆਂ ਨੇ, ਜਿਹੜੀਆਂ ਅੱਜ ਭੁੱਲ ਚੁੱਕੀਆਂ ਨੇ। ਦੇਸੀ ਮਹੀਨੇ ਦੀ ਤਰੀਕ ਭਾਇ ਤਾਂ ਆਪਾਂ 12 ਮਾਹ ਮੰਨਦੇ ਹਾਂ। ਦੂਜੀ ਗੱਲ, ਤੁਕਾਂ ਲਿਖਣ ਦੀ ਥਾਂ ਉੱਥੇ ਅਕਾਲ ਸਹਾਇ ਲਿਖ ਦਿਓ ਵਿਚਕਾਰ। ਪੁਰਾਣੇ ਸਾਡੇ ਜਿਹੜੇ ਬਜ਼ੁਰਗ ਸਨ ਨਾ, ਜਿਹੜੇ ਸਾਡੇ ਜਰਨੈਲ ਵੀ ਹੋਏ, ਉਹਨਾਂ ਨੇ ਤੁਸੀਂ ਪੁਰਾਣੀਆਂ ਚਿੱਠੀਆਂ ਪੜ੍ਹੋ ਤੇ ਅਕਾਲ ਸਹਾਇ ਮਿਲਿਆ ਹੋਵੇਗਾ, ਮੋਹਰਾਂ ਉੱਤੇ ਲਿਖਿਆ ਸੀ ਸ਼ੇਰੇ ਪੰਜਾਬ ਦੀਆਂ ਤੇ ਅਕਾਲ ਸਹਾਇ। ਹੁਣ ਜਦੋਂ ਅਸੀਂ ਦੇਖਦੇ ਹਾਂ ਕਿਸੇ ਦੀ ਮੌਤ ਹੁੰਦੀ, ਭੋਗ ਹੁੰਦਾ ਹੈ, ਉਹ ਵੇਖੀ ਵਿਖਾਈ ਸ਼ਬਦ ਭਾਈ ਗੁਰਦਾਸ ਸਾਹਿਬ ਵਾਲਾ ਲਿਖ ਦਿੰਦੇ ਆ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ।
ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਹੁਣ ਦੇਖੋ ਇਹਦੇ ਅਰਥ ਕਿੰਨੇ ਨੇ। ਅਰਥ ਇਹਦੇ ਬ੍ਰਹਮ ਅਵਸਥਾ ਚ ਸਿਖਰ ਤੇ ਪਹੁੰਚੇ ਦੇ ਨੇ। ਗੁਰਮੁਖ ਜਨਮ ਸਵਾਰ ਕੇ ਤੁਰਿਆ, ਗਵਾ ਕੇ ਨਹੀਂ ਤੁਰਿਆ, ਵਿਗਾੜ ਕੇ ਨਹੀਂ ਤੁਰਿਆ। ਦਰਗਾਹ ਵਿੱਚ ਸੱਚਾ ਪਿੜ ਮੱਲਿਆ, ਝੂਠੇ ਪਿੜ ਤਾਂ ਦੁਨੀਆ ਬਾਰੇ ਮਿਲਦੇ ਆ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ, ਝੂਠੀ ਨਹੀਂ, ਸੱਚੀ ਦਰਗਾਹ ਜਾਏ ਸੱਚਾ ਪਿੜ। ਪਿੜ ਸ਼ਬਦ ਆਪ ਸਮਝਦੇ ਹੋ ਨਾ ਜੀ? ਪਿੜ ਟਿਕਾਣਾ ਹੁੰਦਾ ਹੈ। ਉਂਝ ਵੈਸੇ ਸਾਡੇ ਬਾਰ ਵਿੱਚ ਪਿੜ ਕਹਿੰਦੇ ਸਨ ਜਿੱਥੇ ਝੋਨਾ ਫੰਡੀ ਦਾ ਹੁੰਦਾ ਸੀ। ਸ਼ਾਇਦ ਉਧਰ ਦੇ ਇਲਾਕੇ ਦਾ ਕੋਈ ਉਹਨੂੰ ਪਤਾ ਹੋਣਾ ਪਿੜ। ਹਾਂ, ਝੋਨੇ ਦਾ, ਅੱਜ ਕਣਕ ਦਾ ਪਿੜ ਬਣਿਆ, ਪਿੜ ਸਾਫ਼ ਕੀਤਾ ਜਾਂਦਾ ਸੀ, ਗੋਹਾ ਫੇਰਦੇ ਸਨ। ਇਹ ਬੜਾ ਪੁਰਾਣੇ ਸ਼ਬਦ ਨੇ। ਮੈਂ ਇਹ ਨਹੀਂ ਕਿ ਤੁਹਾਨੂੰ ਪੁਰਾਤਨਤਾ ਵੱਲ ਜਾ ਰਿਹਾ, ਪਰ ਇਸ ਤੋਂ ਬਿਨਾਂ ਸਰਨਾ ਕੋਈ ਨਹੀਂ, ਬਾਣੀ ਦੇ ਅਰਥ ਕਰਨ ਲਈ ਲੋੜ। ਪਿੜ, ਪਿੜ ਮੈਦਾਨੀ ਜੰਗ ਨੂੰ ਵੀ ਕਹਿੰਦੇ ਸਨ। ਪਰ ਇੱਥੇ ਮੇਰੀ ਇੱਕ ਬੇਨਤੀ ਹੈ ਕਿ ਉੱਤੇ ਲਿਖ ਦਿੱਤਾ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਥੱਲੇ ਪਤਾ ਕੀ ਲਿਖਿਆ ਹੁੰਦਾ? ਆਪ ਜੀ ਨੂੰ ਅਤੀ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ। ਜਾਂ ਤਾਂ ਆਹ ਨਾ ਲਿਖੋ ਦੁਖੀ ਹਿਰਦਾ, ਤੇ ਜਾਂ ਗੁਰਮੁਖ ਜਨਮ ਸਵਾਰ ਨਾ ਲਿਖਿਓ, ਕਿਉਂਕਿ ਸਵਾਰਿਆਂ ਤੇ ਦੁੱਖ ਨਹੀਂ ਹੁੰਦਾ, ਵਿਗੜਿਆ ਹੋਇਆਂ ਤੇ ਦੁੱਖ ਹੁੰਦਾ।